ਮੈਨੂੰ ਸਾਲਾ ਝੂਠ ਕਿਸੇ ਤਕੜੇ ਘਰੋਂ ਲੱਗਦਾ। ਮੈਨੂੰ ਸਾਲਾ ਝੂਠ ਕਿਸੇ ਤਕੜੇ ਘਰੋਂ ਲੱਗਦਾ, ਤਾਂਹੀਓਂ ਇਹ ਹਰ ਕਿਸੇ ਦੇ ਮੂੰਹੋਂ ਫੱਬਦਾ। ਸਿਆਣੇ ਕਹਿੰਦੇ ਝੂਠ ਦੇ ਪੈਰ ਨਹੀਂ ਹੁੰਦੇ। ਸਿਆਣੇ ਕਹਿੰਦੇ ਝੂਠ ਦੇ ਪੈਰ ਨਹੀਂ ਹੁੰਦੇ, ਪਰ ਇਹ ਤਾਂ ਸਭ ਤੋਂ ਤੇਜ਼ ਭੱਜਦਾ। ਮੈਨੂੰ ਸਾਲਾ ਝੂਠ ਕਿਸੇ ਤਕੜੇ ਘਰੋਂ ਲੱਗਦਾ। ਮੈਨੂੰ ਸਾਲਾ ਝੂਠ ਕਿਸੇ ਤਕੜੇ ਘਰੋਂ ਲੱਗਦਾ। ਫਾਸਟ ਫੂਡ ਦੇ ਵਾਂਗੂੰ ਸਾਰੇ ਕਰਦੇ ਇਹਨੂੰ ਪਸੰਦ ਨੇ। ਫਾਸਟ ਫੂਡ ਦੇ ਵਾਂਗੂੰ ਸਾਰੇ ਕਰਦੇ ਇਹਨੂੰ ਪਸੰਦ ਨੇ, ਤਾਂ ਹੀ ਤਾਂ ਸੱਚ ਦੇ ਸਾਰੇ ਦਰਵਾਜ਼ੇ ਬੰਦ ਨੇ। ਝੂਠ ਤੇ ਝੱਟ ਕਰ ਲੈਂਦੇ, ਸੱਚ ਤੇ ਕੋਈ ਵਿਸ਼ਵਾਸ ਨਹੀਂ ਕਰਦਾ। ਝੂਠ ਤੇ ਝੱਟ ਕਰ ਲੈਂਦੇ, ਸੱਚ ਤੇ ਕੋਈ ਵਿਸ਼ਵਾਸ ਨਹੀਂ ਕਰਦਾ। ਇਸੇ ਲਈ ਬੰਦਾ ਝੂਠ ਬੋਲ ਲੈਂਦਾ ਤੇ ਸੱਚ ਬੋਲਣ ਤੋਂ ਡਰਦਾ। ਸੱਚ ਵਿਚਾਰਾ ਭੋਲਾ ਹੁੰਦਾ, ਝੂਠ ਦੇ ਅੱਗੇ ਬੋਲਾ ਹੁੰਦਾ। ਸੱਚ ਵਿਚਾਰਾ ਭੋਲਾ ਹੁੰਦਾ, ਝੂਠ ਦੇ ਅੱਗੇ ਬੋਲਾ ਹੁੰਦਾ। ਸੱਚ ਦੀ ਦੌੜ ਵਿੱਚ ਝੂਠ ਬੰਦੇ ਨੂੰ ਅੱਗੇ ਹੋ ਕੇ ਠੱਗਦਾ। ਮੈਨੂੰ ਸਾਲਾ ਝੂਠ ਕਿਸੇ ਤਕੜੇ ਘਰੋਂ ਲੱਗਦਾ। ਮੈਨੂੰ ਸਾਲਾ ਝੂਠ ਕਿਸੇ ਤਕੜੇ ਘਰੋਂ ਲੱਗਦਾ। ਸਕੂਨ ਨਹੀਂ ਹੈਗਾ ਇਹਦੇ ਕੋਲ ਭੋਰਾ ਵੀ, ਪਰ ਫੇਰ ਵੀ ਸੱਚ ਤੇ ਭਰੋਸਾ ਨਹੀਂਓ ਥੋੜ੍ਹਾ ਵੀ। ਸਕੂਨ ਨਹੀਂ ਹੈਗਾ ਝੂਠ ਕੋਲ ਭੋਰਾ ਵੀ, ਪਰ ਫੇਰ ਵੀ ਸੱਚ ਤੇ ਭਰੋਸਾ ਨਹੀਂਓ ਥੋੜ੍ਹਾ ਵੀ। ਝੂਠ ਦਾ ਦੀਵਾ ਗੁੱਲ ਹੋ ਕੇ ਸੱਚ ਦਾ ਦੀਵਾ ਹਮੇਸ਼ਾ ਜਗਦਾ ਹੈ। ਮੈਨੂੰ ਸਾਲਾ ਝੂਠ ਕਿਸੇ ਤਕੜੇ ਘਰੋਂ ਲੱਗਦਾ, ਤਾਂਹੀਓਂ ਇਹ ਹਰ ਕਿਸੇ ਦੇ ਮੂੰਹੋਂ ਫੱਬਦਾ। ਮੈਨੂੰ ਸਾਲਾ ਝੂਠ ਕਿਸੇ ਤਕੜੇ ਘਰੋਂ ਲੱਗਦਾ। ਮੈਨੂੰ ਸਾਲਾ ਝੂਠ ਕਿਸੇ ਤਕੜੇ ਘਰੋਂ ਲੱਗਦਾ।